D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। pahalgam ਵਿੱਚ ਹੋਏ ਹਮਲੇ ਤੋਂ ਬਾਅਦ ਜਿੱਥੇ ਦੇਸ਼ ਭਰ ਦੇ ਲੋਕਾਂ ਦੇ ਵਿੱਚ ਰੋਸ ਹੈ, ਉੱਥੇ ਹੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਵੀ ਪੈਦਾ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ taxi ਯੂਨੀਅਨ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ ਵੀ ਅਸੀਂ ਭਾਵੇਂ Amarnath ਯਾਤਰਾ ਹੋਵੇ ਜਾਂ ਜੰਮੂ kashmir ਦੇ ਵਿੱਚ ਸੈਲਾਨੀਆਂ ਦਾ ਜਾਣਾ ਹੋਵੇ, ਅਸੀਂ ਉੱਥੇ ਟੈਕਸੀਆਂ ਲੈ ਕੇ ਨਹੀਂ ਜਾਵਾਂਗੇ ਤੇ 12,000 ਦੇ ਕਰੀਬ ਬੁਕਿੰਗਾਂ ਰੱਦ ਕਰ ਦਿੱਤੀਆਂ ਗਈਆਂ ਨੇ।
ਬਹੁਤ ਨਿੰਦਣਯੋਗ ਘਟਨਾ ਹੈ ਜੀ। ਨਿਹੱਥੇ ਬੰਦੇ ਉਹਨਾਂ ਨੇ ਘੱਟੋ ਘੱਟ 60-70 ਬੰਦੇ ਮਾਰਤੇ ਸਾਡਾ ਟੂਰਿਸਟ। ਇਹ ਨਿੰਦਣਯੋਗ ਗੱਲ ਆ। ਇਹ ਤੇ ਪਾਕਿਸਤਾਨ ਦੀ ਇਹ ਹਰਕਤ ਆ। ਇਹ ਸਾਡੇ ਸਰਕਾਰ ਨੂੰ, ਮੋਦੀ ਸਰਕਾਰ ਨੂੰ ਚਾਹੀਦਾ ਆ, ਇਹ ਪਾਕਿਸਤਾਨ ਤੇ ਰਾਤੋਂ ਰਾਤ attack ਹੋ ਜਾਣਾ ਚਾਹੀਦਾ। ਜੇ ਸਾਡੇ 60-70 ਮਾਰਿਆ, ਘੱਟੋ ਘੱਟ 70,000 ਉਹਨਾਂ ਦਾ ਬੰਦਾ ਮਰਨਾ ਚਾਹੀਦਾ ਆ, ਜਿਨ੍ਹਾਂ ਦੇ ਘਰ ਉੱਜੜ ਗਏ ਆ। ਬਹੁਤ ਸਾਡਾ ਇੰਨਾ ਟੂਰਿਸਟ ਸੀਗਾ, Amarnath ਦੀ ਇੰਨੀ ਯਾਤਰਾ ਬੁੱਕ ਸੀ, ਸਾਰੇ ਲੋਕਾਂ ਨੇ ਕੈਂਸਲ ਕਰਾਤੀ ਆ।
ਸਰ, ਕਿਵੇਂ ਦੇਖਦੇ ਹੋ, ਆਏ ਦਿਨ ਮਾਹੌਲ ਖਰਾਬ ਹੋ ਰਿਹਾ? ਗੱਲ ਕਰੀਏ ਪੰਜਾਬ ਦੇ ਵਿੱਚ ਕਾਫੀ ਮਾਹੌਲ
ਜੋ ਹਾਲਾਤ ਖਰਾਬ ਇੰਨੇ ਜ਼ਿਆਦਾ ਹੋ ਗਏ ਆ, ਘਰੋਂ ਨਿਕਲਣਾ ਔਖਾ ਹੋ ਜਾਣਾ ਸਾਡਾ, ਜੋ ਹਾਲਾਤ ਚੱਲਦੇ ਆ। ਅਸੀਂ ਤੇ ਦੋਨੇ ਸਰਕਾਰਾਂ ਨੂੰ, ਮਾਨ ਸਾਹਿਬ ਨੂੰ, PM ਸਾਹਿਬ ਨੂੰ ਕਹਿੰਦੇ ਆ ਕਿ ਜਿੰਨੀ ਸਖਤੀ ਹੋ ਸਕਦੀ ਉਨੀ ਕੀਤੀ ਜਾਵੇ, ਕਿਉਂਕਿ ਨਹੀਂ ਤਾਂ ਬਹੁਤ ਯਾਨੀ ਕਿ ਬੁਰਾ ਹਾਲ ਹੋ ਜਾਣਾ ਆ।
taxi ਯੂਨੀਅਨ ਵੱਲੋਂ ਅੱਜ ਤੁਹਾਡੇ ਵੱਲੋਂ ਇਕੱਠੇ ਹੋਏ ਹੋ, ਕੀ ਮੰਗ ਆ? ਕੀ ਮੰਗ ਪੱਤਰ ਕਿਸੇ ਨੂੰ ਭੇਜਿਆ ਗਿਆ ਤੇ ਹੋਰ ਕੀ?
ਨਹੀਂ, ਮੰਗ ਪੱਤਰ ਅਸੀਂ DC ਸਾਹਿਬ ਨੂੰ ਦਵਾਂਗੇ, CP ਸਾਹਿਬ ਨੂੰ ਦਵਾਂਗੇ, ਆਪਣੇ ਮਾਨ ਸਾਹਿਬ ਨੂੰ, ਮੋਦੀ ਸਾਹਿਬ ਨੂੰ, ਸਾਰਿਆਂ ਨੂੰ ਅਸੀਂ ਮੰਗ ਪੱਤਰ ਦਾਂਗੇ ਜੀ। ਇਹ ਜਿਹੜਾ ਉਗਰਵਾਦ ਆ, ਇਹ ਜੜ੍ਹ ਤੋਂ ਖਤਮ ਕਰ ਦਿੱਤਾ ਜਾਵੇ ਤੇ ਅੱਗੇ ਤੋਂ ਇਦਾਂ ਦੀ ਕੋਈ ਹਰਕਤ ਨਾ ਹੋਵੇ।
ਤੁਹਾਡੀ taxi ਯੂਨੀਅਨ ਵੱਲੋਂ ਕਿੰਨੇ ਕੁ ਲੋਕ ਜਿਹੜੇ ਕਿ ਇੱਥੋਂ ਦੀ ਟੂਰਿਸਟ ਜਾਂਦੇ ਸੀਗੇ ਉੱਥੇ?
ਸਾਡੇ ਤੇ ਜਦੋਂ ਸੀਜ਼ਨ ਹੁੰਦਾ, ਘੱਟੋ ਘੱਟ ਤੇ ਲੱਖਾਂ ਦੇ ਹਿਸਾਬ ਨਾਲ ਸਾਡਾ ਇੱਥੋਂ ਟੂਰਿਸਟ ਜਾਂਦਾ ਆ। ਪੂਰੇ ਪੰਜਾਬ ਦੀ ਗੱਡੀ ਇੱਥੇ ਬੁੱਕ ਹੁੰਦੀ ਆ, ਜਾਂਦੀ ਆ। ਪਰ ਹੁਣ ਹਾਂਜੀ,
ਹੁਣ ਤੱਕ ਕਿੰਨਾ ਰੱਦ ਕਰ ਚੁੱਕੇ ਹੋ?
ਕੈਂਸਲੇਸ਼ਨ ਹੋਈ ਹੈ?
ਹਾਂਜੀ, ਘੱਟੋ ਘੱਟ ਨਹੀਂ ਤੇ 10-12 ਹਜ਼ਾਰ ਬੰਦਾ ਕੈਂਸਲ ਹੋਇਆ ਸਾਡਾ।
ਹੁਣ ਸ਼ੁਰੂਆਤ ਵੀ ਹੁਣ Amarnath ਦੀ
ਉਹ ਕੈਂਸਲ ਹੋ ਗਈ ਆ, ਜਿੰਨੀ ਬੁਕਿੰਗ ਹੋਈ ਸੀ ਸਾਰੀ ਕੈਂਸਲ ਹੋ ਗਈ ਆ। ਕਸਟਮਰਾਂ ਦੇ ਫੋਨ ਆਉਣ ਲੱਗ ਪਏ ਆ ਕਿ ਅਸੀਂ ਉੱਥੇ ਨਹੀਂ ਜਾਣਾ ਚਾਹੁੰਦੇ। ਅਸੀਂ ਉਹ ਜਿੰਨੀ ਬੁਕਿੰਗ ਹੋਈ ਸੀ, ਬੱਸਾਂ ਦੀ ਹੋਈ ਸੀਗੀ, ਸਾਡੀ ਟੈਂਪੂ ਟਰੈਵਲਸ, ਇਨੋਵਾ, ਉਹ ਸਾਰੀਆਂ ਸਾਨੂੰ ਕੈਂਸਲ ਕਰਨੀਆਂ ਪਈਆਂ।
ਤੁਹਾਨੂੰ ਦੱਸ ਦਈਏ ਕਿ ਗਰਮੀ ਦਾ ਸੀਜ਼ਨ ਆ ਗਿਆ, ਜਿੱਥੇ ਲੋਕੀ ਸੈਰ ਸਪਾਟੇ ਵਾਸਤੇ ਠੰਡੀਆਂ ਆਬਾਦੀਆਂ ਦੇ ਵਿੱਚ ਘੁੰਮਣ ਲਈ ਜਾਂਦੇ ਨੇ, ਉੱਥੇ ਹੀ Amarnath ਯਾਤਰਾ ਵੀ ਸ਼ੁਰੂ ਹੋ ਜਾਂਦੀ ਹੈ ਤੇ ਕਾਫੀ ਸ਼ਰਧਾਲੂ ਪੰਜਾਬ ਦੇ ਵਿੱਚੋਂ ਵੀ ਜਾਂਦੇ ਨੇ। ਹੁਣ ਵੇਖਣਾ ਹੋਵੇਗਾ taxi ਯੂਨੀਅਨ ਦੀ ਸੁਰੱਖਿਆ ਨੂੰ ਲੈ ਕੇ, ਉੱਥੇ ਸੁਰੱਖਿਆ ਨੂੰ ਲੈ ਕੇ ਲੋਕਾਂ ਦੀ ਨੂੰ ਕੀ ਕਦਮ ਚੁੱਕਿਆ ਜਾਂਦਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।